ਸਤਿ ਸ੍ਰੀ ਅਕਾਲ ਅੰਕਲ ਜੀ।
ਸਤਿ ਸ੍ਰੀ ਅਕਾਲ।
ਹੋਰ ਅੰਕਲ ਜੀ, ਠੀਕ ਹੋ ਜੀ?
ਹਾਂ, ਸਭ ਠੀਕ ਠਾਕ, ਆਪ ਸੁਣਾਓ?
ਹਾਂ, ਠੀਕ ਠਾਕ, ਵਧੀਆ ਜੀ।
ਹਾਂਜੀ।
ਅੰਕਲ ਜੀ, ਜੋ ਤੁਸੀਂ ਇਹ ਆਪਣੇ ਕੱਦੂ ਦੀ ਜਿਹੜੀ ਖੇਤੀ ਤੇ ਤੁਸੀਂ ਰਿਜ਼ਲਟ ਲੈ ਰਹੇ ਹੋ, ਇਹ ਤੁਸੀਂ ਕਿਹੜੇ ਕਿਹੜੇ ਪ੍ਰੋਡਕਟ ਯੂਜ਼ ਕੀਤੇ ਨੇ ਜੀ?
ਜੀ ਜੀ। ਸਰ, ਇਹਦੇ 'ਤੇ ਮੈਂ ਨਾ ਇੱਕ ਤਾਂ ਕਰੋਪਨ ਔਰ ਸੋਇਲ ਲਾਈਫ।
ਠੀਕ ਹੈ ਜੀ। ਠੀਕ ਹੈ।
ਮੈਂ ਕੀ ਕਰਿਆ ਹੈ ਕਿ ਪੰਜ ਕਿਲੋ ਰੇਤ ਲੈ ਕੇ ਮਿਕਸ ਕਰਕੇ ਤੇ ਦੋ ਕਿਲੋ ਡੀ ਏ ਪੀ ਲੈ ਕੇ ਮਿਕਸ ਕਰਕੇ ਜਿੱਥੇ ਜਿੱਥੇ ਬੂਟੇ ਨੇ ਇਹਨਾਂ ਦੇ, ਜਿੱਥੇ ਜੜ੍ਹਾਂ ਨੇ, ਪਾਣੀ ਲਗਾ ਕੇ, ਪਹਿਲਾਂ ਪਾਣੀ ਤੋਂ ਪਹਿਲਾਂ ਮੈਂ ਸੁੱਟ ਕੇ, ਉਸ ਤੋਂ ਬਾਅਦ ਪਾਣੀ ਲਗਾ ਕੇ, ਇਹਦਾ ਰਿਜ਼ਲਟ ਦੇਖੋ ਜੀ, ਬਹੁਤ ਵਧੀਆ ਹੈ।
ਠੀਕ ਹੈ। ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਕਮ ਸੇ ਕਮ ਦੋ ਕਨਾਲਾਂ ਨੇ, ਡੇਢ ਕੁਇੰਟਲ ਦੇ ਲਗਭਗ ਸਾਡੇ।
ਔਰ ਇਸ ਤੇ ਸਪਰੇਅ ਕਿਹੜੀ ਕਰ ਰਹੇ ਹੋ?
ਸਪਰੇਅ ਅਸੀਂ ਜੀ ਨੈਚੁਰਲ ਲਾਈਫ
ਠੀਕ ਹੈ।
ਔਰ ਸੋਇਲ ਲਾਈਫ ਦੋਨੇ ਅਸੀਂ ਇਹ ਪ੍ਰੋਡਕਟ ਕਰ ਰਹੇ ਹਾਂ ਨੈਚੁਰਲ ਲਾਈਫ ਦੀ ਕੰਪਨੀ ਦੇ, ਔਰ ਇਹਦਾ ਰਿਜ਼ਲਟ ਬਹੁਤ ਵਧੀਆ ਹੈ।
ਠੀਕ ਹੈ। ਔਰ ਜੋ ਮਿੱਟੀ 'ਚ ਮਿਲਾ ਕੇ ਤੁਸੀਂ ਪਾਇਆ ਹੈ, ਉਹ ਸੋਇਲ ਲਾਈਫ ਔਰ ਕਰੋਪਨ, ਉਸ ਉਸੇ ਦੇ ਨਾਲ ਹੀ ਰਿਜ਼ਲਟ ਇਹਨਾਂ ਨੂੰ ਬਹੁਤ ਹੀ ਵਧੀਆ ਆ ਰਿਹਾ।
ਹਾਂਜੀ, ਔਰ ਕਰੋਪਨ ਕਰੋਪਨ ਹਾਂਜੀ। ਇਹਦੇ ਖਾ ਖਾਦ ਸਰ ਮੈਂ ਨਹੀਂ, ਖਾਦ ਨਹੀਂ ਪਾਈ ਮੈਂ ਇਹਦੇ 'ਚ।
ਠੀਕ ਹੈ।
ਖਾਦ ਬਿਲਕੁਲ ਉਹੀ ਡੀ ਏ ਪੀ ਕੋਈ ਦੋ ਕਿੱਲੋ ਔਰ ਵਿੱਚ ਰੇਤ ਦੇ ਮਿਲਾ ਕੇ ਇਹ ਜਿਹੜਾ ਕਿ ਮਤਲਬ ਇਹਦਾ ਸ਼ੇਪ ਬਹੁਤ ਵਧੀਆ ਕੱਦੂ ਦੀ ਹੈ ਜੀ।
ਠੀਕ ਹੈ। ਪਰ ਕੱਦੂ ਦਿਖਾਓਗੇ? ਤੋੜ ਕੇ ਦਿਖਾ ਦਿਓ।
ਹਾਂਜੀ ਹਾਂਜੀ। ਦੇਖੋ ਜੀ, ਇਹ ਇੱਕ ਤਾਂ ਮਾਰਕੀਟ ਦੇ ਵਿੱਚ ਵਿਕਰੀ 'ਚ ਬਹੁਤ ਵਧੀਆ ਜਾਂਦਾ ਜੀ।
ਠੀਕ ਹੈ ਜੀ। ਠੀਕ ਹੈ ਜੀ।
ਜਿਹੜੀ ਵਿਕਰੀ ਹੈ ਇਹਦੀ ਅਠਾਰਾਂ ਤੋਂ ਲੈ ਕੇ ਵੀਹ ਰੁਪਏ ਤੱਕ ਜਾ ਰਿਹਾ ਜੀ।
ਠੀਕ ਹੈ। ਦੇਖੋ ਜੀ, ਇਹ ਨੈਚੁਰਲ ਲਾਈਫ ਕੰਪਨੀ ਦੇ ਜੋ ਇਹਨਾਂ ਨੇ ਪ੍ਰੋਡਕਟ ਯੂਜ ਕਰਨ ਤੇ ਇਸ ਕੱਦੂ ਦੀ ਕੁਆਲਿਟੀ ਬਹੁਤ ਹੀ ਵਧੀਆ ਹੈ ਔਰ ਇਹਨਾਂ ਦੀ ਸ਼ੇਪ ਵੀ ਬਹੁਤ ਵਧੀਆ ਜੀ।
ਇਹ ਦੇਖੋ ਜੀ ਕੱਦੂ ਦਾ ਆਕਾਰ, ਅਸੀਂ ਛੋਟੇ ਕੱਦੂ ਥੋੜ੍ਹੇ ਜਿਹੇ ਲੈ ਜਾਂਗੇ ਔਰ ਇਹ ਜ਼ਿਆਦਾ ਕਿ ਮਤਲਬ ਸਾਨੂੰ ਹੋਰ ਜ਼ਿਆਦਾ ਮਹਿੰਗੇ ਵਿਕਦੇ ਨੇ।
ਠੀਕ ਹੈ ਜੀ।
ਬਾਈ ਰੁਪਏ, ਪੱਚੀ ਰੁਪਏ ਤੱਕ ਇਹ ਕੱਦੂ ਸਾਡਾ ਇਹ ਵਿਕਦਾ ਹੈ ਜੀ।
ਠੀਕ ਹੈ ਜੀ।
ਔਰ ਇਹ ਥੋੜ੍ਹਾ ਜਿਹਾ ਵੱਡਾ ਹੋ ਜੇ, ਥੋੜ੍ਹਾ ਜਿਹਾ ਰੇਟ ਘੱਟ ਜਾਂਦਾ ਹੈ।
ਤੇ ਤੁਸੀਂ ਹੋਰ ਮੰਨ ਲਿਆ ਕਿਸਾਨਾਂ ਨੂੰ ਕੀ ਸੰਦੇਸ਼ਾ ਦੇਣਾ ਚਾਹੋਗੇ?
ਔਰ ਅਸੀਂ ਇਹੀ ਕਿਸਾਨਾਂ ਨੂੰ ਸੰਦੇਸ਼ਾ ਦਿੰਦੇ ਹਾਂ ਕਿ ਸਾਡਾ ਫੋਨ ਨੰਬਰ ਤੁਸੀਂ ਲੈ ਸਕਦੇ ਜੇ, ਅਠਾਨਵੇਂ ਤਰਾਨਵੇਂ ਜ਼ੀਰੋ ਪੈਂਸਠ ਅਠਾਸੀ ਦੋ ਸੌ ਵੀਹ।
ਓਕੇ। ਠੀਕ ਹੈ ਜੀ।
ਕਿਸੇ ਮੇਰੇ ਭਾਈ ਕਿਸਾਨ ਨੇ ਸੰਪਰਕ ਕਰਨਾ ਹੋਵੇ ਕੱਦੂਆਂ ਬਾਰੇ,
ਜਾਂ ਇਹਨਾਂ ਦੇ ਰਿਜ਼ਲਟ ਬਾਰੇ ਇਹਨਾਂ ਤੋਂ ਜਾਣਕਾਰੀ ਲੈਣੀ ਹੋਵੇ, ਉਹ ਤੁਸੀਂ ਲੈ ਸਕਦੇ ਹੋ।
ਰਿਜ਼ਲਟ ਬਾਰੇ, ਬੈਂਗਣੀ ਬਾਰੇ, ਕਿਸੇ ਤਰ੍ਹਾਂ ਵੀ ਤੁਸੀਂ ਆਪਣੀ ਜਾਣਕਾਰੀ ਲੈ ਸਕਦੇ ਹੋ।
ਠੀਕ ਹੈ ਜੀ।
ਔਰ ਦੇਖੋ ਤੁਸੀਂ ਘੁਮਾ ਕੇ ਕੈਮਰੇ ਮੈਨੂੰ ਦਿਖਾ ਦਿਓ।
ਠੀਕ ਹੈ ਜੀ।
ਡੇਢ ਕੁਇੰਟਲ, ਸਵਾ ਕੁਇੰਟਲ, ਕਈ ਵਾਰੀ ਤਾਂ ਜ਼ਿਆਦਾ ਵੀ ਹੋ ਜਾਂਦੇ ਨੇ ਜੇਕਰ ਮੰਨ ਲਓ ਅਸੀਂ ਵੱਡੇ ਤੋੜੀਏ ਤਾਂ, ਨਹੀਂ ਤਾਂ ਛੋਟਾ ਤੋੜੀਏ ਤਾਂ ਡੇਢ ਕੁਇੰਟਲ ਦੇ ਲਗਭਗ ਇਹਦਾ ਹੈ ਜੀ।
ਠੀਕ ਹੈ। ਠੀਕ ਹੈ ਜੀ।
ਹਾਂਜੀ, ਬਹੁਤ ਬਹੁਤ ਧੰਨਵਾਦ, ਸ਼ੁਕਰੀਆ।
ਧੰਨਵਾਦ ਜੀ। ਠੀਕ ਹੈ ਜੀ।